ਲੁਧਿਆਣਾ ਤੋਂ ਰਵਨੀਤ ਬਿੱਟੂ ਨੇ ਕੀਤਾ ਵੱਡਾ ਐਲਾਨ, ਜਿੱਥੇ ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਡੀਸੀ ਆਫਿਸ 'ਚ ਪੰਜ ਮਾਰਚ ਬਾਰਾਂ ਵਜੇ ਹਜ਼ਾਰਾਂ ਦੀ ਗਿਣਤੀ ਵਿੱਚ ਕਾਂਗਰਸੀ ਵਰਕਰ ਇਕੱਠੇ ਹੋ ਕੇ ਗ੍ਰਿਫਤਾਰੀਆਂ ਦੇਣ ਜਾਣਗੇ। ਉਹਨਾਂ ਅੱਗੇ ਕਿਹਾ ਕਿ ਇਹ ਗ੍ਰਿਫਤਾਰੀਆਂ ਲੁਧਿਆਣੇ ਤੋਂ ਸ਼ੁਰੂ ਹੋਣਗੀਆਂ ਤੇ ਸਾਰੇ ਪੰਜਾਬ ਵਿੱਚ ਹੋਣਗੀਆਂ। ਇਸ ਤੇ ਅੱਗੇ ਕਾਂਗਰਸ ਦੇ ਸੀਨੀਅਰ ਆਗੂ ਕੇ ਕੇ ਬਾਵਾ ਨੇ ਵੀ ਕਿਹਾ, ਪੰਜਾਬ 'ਚ ਨਾ ਅੱਜ ਜਾਨ ਸੁਰੱਖਿਅਤ ਹੈ ਤੇ ਨਾ ਹੀ ਮਾਲ। ਲੋਕ ਦਿਨ ਦਿਹਾੜੇ ਲੁੱਟੇ ਜਾ ਰਹੇ ਨੇ ਤੇ ਕੁੱਟੇ ਜਾ ਰਹੇ ਨੇ। ਉੱਨੀ ਸੌ ਬਾਨਵੇਂ 'ਚ ਕਾਂਗਰਸ ਨੇ ਜਾਨ ਹਥੇਲੀ ਤੇ ਧਰ ਕੇ, ਸਿਰ ਤੇ ਕਫਨ ਬੰਨ੍ਹ ਕੇ ਚੋਣਾਂ ਲੜੀਆਂ ਸਨ। ਅੱਗੇ ਉਹਨਾਂ ਕਿਹਾ ਕਿ ਉਦੋਂ ਵੀ ਕਾਂਗਰਸ ਲੜੀ ਸੀ ਤੇ ਅੱਜ ਵੀ ਕਾਂਗਰਸ ਪੰਜਾਬ ਦੇ ਲਈ ਲੜਨ ਲਈ ਤਿਆਰ ਹੈ। ਉਹਨਾਂ ਕਿਹਾ, ਗ੍ਰਿਫਤਾਰੀਆਂ ਤਾਂ ਛੋਟੀ ਗੱਲ ਹੈ ਪੰਜਾਬ ਲਈ, ਅਸੀਂ ਏ ਕੇ ਸੰਤਾਲੀ ਦੀਆਂ ਗੋਲੀਆਂ ਵੀ ਖਾਧੀਆਂ ਹਨ।
ਕੱਲੇ ਕੱਲੇ ਨੂੰ ਲੈ ਕੇ ਜਾਇਓ, ਦੇਖ ਲਾਂਗੇ ਆਮ ਆਦਮੀ ਸਰਕਾਰ 'ਚ ਕਿੰਨੀ ਕੁ ਜਾਨ ਆ, ਕਿੰਨੀਆਂ ਕੁ ਗ੍ਰਿਫਤਾਰੀਆਂ ਕਰ ਸਕਦੇ ਆ ਇਹ, ਕਿੰਨੀਆਂ ਕਿਹਨਾਂ ਕੋਲ ਬੱਸਾਂ ਏ, ਕਿੰਨੇ ਕਿਹਨਾਂ ਕੋਲ ਜੇਲ੍ਹਾਂ ਏ, ਸਭ ਭਰ ਦਿਆਂਗੇ ਪੰਜ ਤਰੀਕ ਨੂੰ।